ਹਾਂਜੀ, ਆਪਾਂ ਪਹੁੰਚੇ ਹਾਂ ਜੀ ਪਿੰਡ ਇੰਦਗੜ੍ਹ, ਜੋ ਕਿ ਧਰਮਕੋਟ ਤੋਂ ਸਿੱਧਵਾਂ ਬੇਟ ਰੋਡ ਤੇ ਸਥਿਤ ਹੈ ਜੀ ਪਿੰਡ ਇੰਦਗੜ੍ਹ। ਸਰਦਾਰ ਦਵਿੰਦਰ ਸਿੰਘ ਸਨ of Maghar Singh ji, ਉਹਨਾਂ ਦੇ ਖੇਤ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ ਸੀ ਜੀ। ਦੱਸਾਂਗੇ ਤੁਹਾਨੂੰ ਸਾਰਾ ਪ੍ਰੋਸੈਸ ਵੀ ਕਿਵੇਂ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ, ਤਾਂ ਜੋ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਤਾਂ ਜੋ ਬਾਈ ਜੀ ਉਹਨਾਂ ਦਾ ਨੁਕਸਾਨ ਹੋਇਆ ਆਪਾਂ ਨੁਕਸਾਨ ਹੋਣ ਤੋਂ ਬਚਾਈਏ। ਕਿਸਾਨ ਭਰਾ ਸਾਰੀ ਵੀਡੀਓ ਵੇਖਿਆ ਕਰੋ ਜੀ ਆਪਣੀ, ਤਾਂ ਜੋ ਹੋਰ ਕਿਸੇ ਭਰਾ ਦਾ ਨੁਕਸਾਨ ਨਾ ਹੋਵੇ ਜੀ। ਹਾਂਜੀ, ਇਹ ਬਾਈ ਜੀ ਉਹਨਾਂ ਦਾ ਨੌਂ ਇੰਚੀ ਬੋਰ ਆ ਜੀ, ਢਾਈ ਸੌ ਫੁੱਟ, ਜੋ ਕਿ ਬਾਈ ਜੀ ਉਹਨਾਂ ਨੇ ਨਵਾਂ ਬੋਰ ਕਰਾਇਆ ਜੀ ਇਹ। ਤੇ ਬਾਈ ਜੀ ਉਹਨਾਂ ਦੇ ਨਾਲ ਨਾ ਜੀ ਜਿਹੜੇ ਬੋਰ ਪਹਿਲਾਂ ਸੀਗਾ ਇੱਥੇ ਚੱਲ ਰਿਹਾ, ਉਹ ਸੱਤ ਇੰਚੀ ਸੀਗਾ ਜੀ ਆਪਣਾ ਪਹਿਲਾਂ ਦਾ ਪੁਰਾਣਾ ਬੋਰ। ਬਾਈ ਜੀ ਉਹਨਾਂ ਨੇ ਕੁਛ ਟਾਈਮ ਪਹਿਲਾਂ ਜਦੋਂ ਵੀ ਬੋਰ ਨਵਾਂ ਕਰਾਇਆ, ਸੱਤ ਇੰਚੀ ਵਿੱਚੋਂ ਮੋਟਰ ਕੱਢ ਕੇ ਸਾਰੀ ਡਿਲੀਵਰੀ ਸਮੇਤ ਮੋਟਰ ਸਾਰਾ ਕੁਛ ਉਸੇ ਤਰ੍ਹਾਂ ਹੀ ਨੌਂ ਇੰਚੀ ਬੋਰ ਦੇ ਵਿੱਚ ਪਾਤਾ। ਸੱਤ ਇੰਚੀ ਬੋਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਚਾਰ ਦੀ ਡਿਲੀਵਰੀ ਪਾਉਂਦੇ ਆ ਤਾਂ ਛੇ ਨਟਾਂ ਵਾਲੀ ਡਿਲੀਵਰੀ ਪੈਂਦੀ ਹੁੰਦੀ ਸੀ ਪਹਿਲਾਂ ਜੀ। ਚਲੋ ਉਹ ਸਮਾਂ ਉਹੋ ਜਿਹਾ ਸੀ ਵੀ ਉਹਦੇ 'ਚ ਆਪਣੇ ਕੋਲੇ ਉਦੋਂ ਪਲਾਸਟਿਕ ਦੇ ਪੈਪ ਨਹੀਂ ਹੁੰਦੇ ਸੀ ਜਾਂ ਕੋਈ ਸਾਧਨ ਉਹੋ ਜਿਹਾ ਹੁੰਦਾ ਸੀ ਵੀ ਚਲੋ ਚਾਰ ਇੰਚੀ 'ਚ ਪਾਣੀ ਵੱਧ ਆਵੇ ਕਰਕੇ ਆਪਾਂ ਚਾਰ ਇੰਚੀ ਛੇਆਂ ਨਟਾਂ ਵਾਲੀ ਪਾ ਦਿੰਦੇ ਸੀ, ਤਾਂ ਜੋ ਛੇ ਇੰਚੀ ਪਲੇਟ, ਛੇ ਨਟਾਂ ਵਾਲੀ ਪਲੇਟ ਦਾ ਘੇਰਾ ਬਾਹਰੋਂ ਤਿੰਨ ਇੰਚੀ ਪਲੇਟ ਜਿੱਡਾ ਹੁੰਦਾ ਸੀ ਕਰਕੇ ਇਹ ਪਾ ਦਿੰਦੇ ਸੀ। ਇਹ ਬਾਈ ਜੀ ਉਹਨਾਂ ਨੇ ਉਸੇ ਤਰ੍ਹਾਂ ਹੀ ਸੱਤ ਇੰਚੀ ਬੋਰ ਚੋਂ ਕੱਢ ਕੇ ਮੋਟਰ ਇਸ ਬੋਰ 'ਚ ਪਾਤੀ ਤੇ ਮੋਟਰ ਚੱਲਦੀ ਨੂੰ ਕਾਫੀ ਟਾਈਮ ਹੋ ਗਿਆ ਤੇ ਉਹ ਪਲੇਟਾਂ ਜੋ ਸੀਗੀਆਂ ਤੇ ਉਹ ਬਿਲਕੁਲ ਗਲ ਗਈਆਂ, ਗਲ ਕੇ ਪਲੇਟ ਟੁੱਟ ਗਈ ਜੀ। ਤੇ ਤਾਂ ਜਦੋਂ ਬਾਈ ਜੀ ਉਹਨਾਂ ਨੇ ਇੱਥੇ ਮੋਟਰ ਚਲਾਈ ਆ ਕੇ ਖੇਤ, ਤਾਂ ਪਤਾ ਲੱਗਾ ਵੀ ਮੋਟਰ ਟੁੱਟ ਕੇ ਡਿੱਗ ਪਈ ਤੇ ਡਿੱਗੀ ਹੋਈ ਮੋਟਰ ਆਪਾਂ ਕੱਢ ਰਹੇ ਹਾਂ ਜੀ। ਤੇ ਇਸੇ ਤਰ੍ਹਾਂ ਹੀ ਨਾ ਜਿਵੇਂ ਆਪਾਂ ਪੁਰਾਣੇ ਬੋਰ ਦੇ ਵਿੱਚੋਂ ਕਈ ਵਾਰ ਨਵਾਂ ਬੋਰ ਕਰਵਾਉਂਦੇ ਆ ਜੀ, ਬੋਰ ਵਾਲੇ ਬਾਈ ਜੀ ਹੁਣੀ ਬੋਰ ਕਰ ਜਾਂਦੇ ਤੇ ਆਪਾਂ ਦਵਾ ਦਵ ਪੁਰਾਣੇ ਬੋਰ ਚੋਂ ਕੱਢ ਕੇ ਉਸੇ ਤਰ੍ਹਾਂ ਹੀ ਮੋਟਰ ਪਾ ਦਿੰਦੇ ਹਾਂ ਵੀ ਛੇਤੀ ਬੋਰ ਚਾਲੂ ਕਰਕੇ ਆਪਾਂ ਵੇਖਣਾ ਹੁੰਦਾ। ਉਸੇ ਤਰ੍ਹਾਂ ਹੀ ਜਿੰਨੇ ਵੀ ਭਰਾ ਆਪਣੇ ਪੁਰਾਣੇ ਬੋਰ ਚੋਂ ਮੋਟਰ ਕੱਢ ਕੇ ਨਵੇਂ ਬੋਰ 'ਚ ਪਾਉਂਦੇ ਆ ਜਾਂ ਪੁਰਾਣੀ ਡਿਲੀਵਰੀ ਲੈ ਕੇ ਪਾਉਂਦੇ ਆ ਜੀ, ਤੇ ਉਹਦਾ ਖਾਸ ਤੌਰ ਤੇ ਧਿਆਨ ਰੱਖਿਆ ਕਰੋ ਵੀ ਪਲੇਟਾਂ ਗਲੀਆਂ ਨਾ ਹੋਣ ਜੀ, ਕਿਉਂਕਿ ਜੋ ਕਿ ਲੋਹਾ ਜੀ ਇਹਨੇ ਦਸ ਜਾਂ ਪੰਦਰਾਂ ਸਾਲਾਂ ਬਾਅਦ ਪਲੇਟਾਂ ਗਲ ਜਾਣੀਆਂ। ਜੇ ਤੁਸੀਂ ਲੋਹੇ ਦੀਆਂ ਲੋਹੇ ਦੇ ਪੈਪ ਹੀ ਪਾਉਣਾ ਚਾਹੁੰਦੇ ਤੇ ਇਹਨਾਂ ਨੂੰ ਪਲੇਟਾਂ ਨੂੰ ਨਵੀਆਂ ਵੈਲਡਿੰਗ ਕਰਵਾ ਕੇ ਰੰਗ ਮਾਰ ਦਿਆ ਕਰੋ, ਤਾਂ ਜੋ ਆਪਣੇ ਪੰਜ ਚਾਰ ਸਾਲ ਕੁਛ ਲੰਘ ਸਕਣ। ਫਿਰ ਵੀ ਉਹ ਪਲੇਟ ਦੀ ਕੁਛ ਟਾਈਮ ਮਿਆਦ ਹੁੰਦੀ ਹੈ ਜੀ, ਮਿੱਟੀ ਮੁੱਟੀ ਪੈ ਕੇ ਗਲ ਜਾਂਦੀਆਂ ਜੀ ਪਲੇਟਾਂ। ਇਸ ਕਰਕੇ ਜਿੰਨੇ ਵੀ ਭਰਾ ਆਪਣੇ ਲੋਹੇ ਦੀਆਂ ਡਿਲੀਵਰੀਆਂ ਪਾਉਂਦੇ ਆ ਜੀ, ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ। ਤੇ ਬਾਕੀ ਆਪਾਂ ਮੋਟਰ ਬਾਹਰ ਕੱਢ ਦਿੱਤੀ ਹੈ ਜੀ ਤੇ ਮੋਟਰ ਤੁਹਾਨੂੰ ਵਿਖਾਉਂਦੇ ਆ ਵੀ ਪਲੇਟ ਜਿਹੜੀ ਟੁੱਟ ਕੇ ਵਿੱਚ ਡਿੱਗ ਪਈ ਸੀ, ਪੈਪ ਤਾਂ ਬਾਹਰ ਆਇਆ, ਵਿਖਾਤਾ ਤੁਹਾਨੂੰ। ਆਹ ਵੇਖੋ ਜੀ, ਛੇਆਂ ਨਟਾਂ ਵਾਲੀ ਪਲੇਟ ਆ ਜੀ ਤੇ ਛੇ ਨਟ ਉੱਪਰ ਇਸ ਤਰ੍ਹਾਂ ਪਹਿਲਾਂ ਲੱਗੇ ਹੁੰਦੇ ਸੀ, ਉਹ ਸੱਤ ਇੰਚੀ ਬੋਰ 'ਚ ਹੁਣ ਨੌ 'ਚ ਪਾਤਾ ਬਾਈ ਜਿਹਨੇ, ਪਲੇਟ ਉੱਪਰੋਂ ਟੁੱਟ ਗਈ ਤੇ ਪੈਪ ਟੁੱਟ ਗਈ, ਪਲੇਟਾਂ ਦੋਨੇ ਬੋਰ 'ਚ ਡਿੱਗ ਪਈਆਂ ਸੀ। ਮੋਟਰ ਆਪਾਂ ਬਾਈ ਜੀ ਉਹਨਾਂ ਦੀ ਕੱਢਤੀ ਬਾਹਰ। ਤੇ ਜਿੰਨੇ ਵੀ ਭਰਾ ਕਿਸਾਨ ਵੀਰ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਸੀ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਭਰਾਵਾਂ ਨੂੰ ਆਪਣੇ ਦਿੱਤੇ ਸੁਝਾਅ ਚੰਗੇ ਲੱਗਦੇ ਆ ਤਾਂ ਆਪਣੀ ਵੀਡੀਓ ਨੂੰ ਫੇਸਬੁੱਕ ਤੇ ਫੋਲੋ ਕਰ ਲਿਆ ਕਰੋ ਜੀ ਆਪਣੇ ਪੇਜ ਨੂੰ, ਤੇ YouTube ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਹੁੰਦੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।